ਕਾਰਨ ਜੋ ਹੜਾ ਆਏ ਨੇ ਉਹ ਹੜਾ ਨੇ ਬਹੁਤ ਜ਼ਿਆਦਾ ਕਿਸਾਨਾਂ ਦਾ ਪੰਜਾਬੀਆਂ ਦਾ ਜਿਹੜਾ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਕੀਤਾ ਘਰਾਂ ਦੇ ਘਰ ਤਬਾਹ ਹੋ ਗਏ ਡੰਗਰ ਪਸ਼ੂ ਉਹਨਾਂ ਦੇ ਰੁੜ ਗਏ ਸਭ ਕੁਝ ਜਿਹੜਾ ਹੜਾ ਨੇ ਤੇ ਹੱਸ ਤੇ ਨਹਿਸ ਕਰ ਦਿੱਤਾ ਡੰਗਰ ਪਸ਼ੂ ਉਹਨੇ ਰੁੜ ਗਏ ਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜਾ ਮੁਆਵਜ਼ੇ ਲਈ ਵੀ ਐਲਾਨ ਕਰ ਦਿੱਤਾ ਗਿਆ ਹੈ ਕਿ ਲੋਕਾਂ ਨੂੰ ਜਿਹੜੀ ਵੱਦ ਤੋਂ ਵੱਧ ਸਹਾਇਤਾ ਦਿੱਤੀ ਜਾਊਗੀ ਤਾਂ ਉੱਥੇ ਸਮਾਜਿਕ ਜਥੇਬੰਦੀਆਂ ਦੇ ਵੱਲੋਂ ਵੀ ਜਿਹੜੀ ਸਹਾਇਤਾ ਕੀਤੀ ਜਾ ਰਹੀਆਂ ਲੋਕਾਂ ਤੱਕ ਜੋ ਰਾਸ਼ਨ ਵਗੈਰਾ ਉਹ ਪਹੁੰਚਾਇਆ ਜਾ ਰਿਹਾ ਸੀ ਪਰ ਜਿੱਤੇ ਹੁਣ ਹੜਾ ਦਾ ਪਾਣੀ ਥੋੜਾ ਜਿਆਦਾ ਥਮੇ ਆ ਪਰ ਜਿਹੜਾ ਆਪਾਂ ਬੀਤੇ ਦਿਨਾਂ ਵੱਲ ਦੇਖੀ ਤਾਂ ਲਗਾਤਾਰ ਮੀਂਹ ਪਿਆ ਤੇ ਡੈਮਾਂ ਵਿੱਚੋਂ ਪਾਣੀ ਵੀ ਛੜਿਆ ਜਾ ਰਿਹਾ ਪਰ ਹੁਣ ਜੇ ਅੱਜ ਦੀ ਗੱਲ ਕਰਦੇ ਆਂ ਤਾਂ ਤੁਹਾਨੂੰ ਆਪਾਂ ਮੌਸਮ ਨੂੰ ਦੇਖਾ ਰਹੇ ਆਂ ਤਾਂ ਬਹੁਤ ਜ਼ਿਆਦਾ ਕੜਕ ਦੀ ਧੁੱਪ ਪੈ ਰਹੀ ਆ ਤਾਂ ਕੱਲ ਕਿਹੋ ਜਿਹਾ ਮੌਸਮ ਸੀ ਸੁਹਾਵਣਾ ਸੀ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਸੀ ਕਿਤੇ ਕਿਤੇ ਹਲਕਾ ਮੀਂਹ ਪੈ ਰਿਹਾ ਸੀ ਤੇ ਕਿਤੇ ਕਿਤੇ ਬਹੁਤ ਜ਼ਿਆਦਾ ਠੰਡੀਆਂ ਤੇਜ਼ ਹਵਾਵਾਂ ਚੱਲ ਰਹੀਆਂ ਸੀ ਪਰ ਜੇ ਅੱਜ ਦਾ ਮੌਸਮ ਦੇਖੀਏ ਅੱਜ ਦੇਖੋ ਕੜਕ ਦੀ ਧੁੱਪ ਬਹੁਤ ਜ਼ਿਆਦਾ ਪੈ ਰਹੀ ਆ ਬਹੁਤ ਜ਼ਿਆਦਾ ਗਰਮੀ ਆ ਇੱਕਦਮੀ ਮੌਸਮ ਜਿਹੜਾ ਚੇਂਜ ਹੋ ਗਿਆ ਪਹਿਲਾਂ ਜਦੋਂ ਇੱਕਦਮ ਮੌਸਮ ਵਿੱਚ ਬਦਲਾ ਆਇਆ ਸੀ ਤਾਂ ਸਵੇਰੇ ਇਹ ਲੱਗ ਰਿਹਾ ਸੀ ਕੁਝ ਦਿਨਾਂ ਦੇ ਵਿੱਚ ਵੀ ਠੰਡ ਦਾ ਦੌਰ ਜਿਹੜਾ ਉਹ ਜਲਦੀ ਹੀ ਸ਼ੁਰੂ ਹੋ ਜਾਵੇਗਾ ਪਰ ਜੇ ਅੱਜ ਦੇਖੀਏ ਇਹ ਧੁੱਪ ਨੂੰ ਦੇਖੀਏ ਤਾਂ ਮੂੜ ਇਹ ਲੱਗ ਰਿਹਾ ਵੀ ਬਹੁਤ ਜ਼ਿਆਦਾ ਗਰਮੀ ਆ ਤਾਂ ਦੇਖੋ ਟਰੈਫਿਕ ਵੀ ਦਿਖਾ ਰਹੇ ਆ ਜਿਥੇ ਤਿਹਾਰਾਂ ਦਾ ਸੀਜ਼ਨ ਚੱਲ ਰਿਹਾ ਤਿਹਾਰਾਂ ਦੇ ਦਿਨ ਚੱਲ ਰਹੇ ਨੇ ਤਾਂ ਬਹੁਤ ਜ਼ਿਆਦਾ ਸ਼ਹਿਰਾਂ ਦੇ ਵਿੱਚ ਦੇਖ ਰਿਹਾ ਵੀ ਬਹੁਤ ਜ਼ਿਆਦਾ ਰਾਸ਼ਾ ਭੀੜ ਭੜਕਾ ਤੇ ਟ੍ਰੈਫਿਕ ਬਹੁਤ ਜ਼ਿਆਦਾ ਤਾਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਤਿਹਾਰਾਂ ਦੇ ਦਿਨ ਚੱਲ ਰਹੇ ਨੇ ਸਾਰਿਆਂ ਨੂੰ ਕਾਲੀ ਹੁੰਦੀ ਆ ਵੀ ਅਸੀਂ ਆਪਣੇ ਕੰਮਕਾਰ ਕਰਕੇ ਡਿਊਟੀ ਖਤਮ ਕਰਕੇ ਘਰੇ ਜਾਈਏ ਆਪਣੇ ਬੱਚਿਆਂ ਦੇ ਲਈ ਮਠਿਆਈਆਂ ਵਗੈਰਾ ਲੈ ਕੇ ਜਾਈਏ ਪਰ ਕਾਲੀ ਨਾ ਕਰੋ ਸਬਰ ਦੇ ਨਾਲ ਚਲੋ ਧਿਆਨ ਨਾਲ ਆਪਣੇ ਜਿਹੜੇ ਵਾਹਨ ਨੇ ਗੱਡੀਆਂ ਨੇ ਕਾਰਾ ਧਿਆਨ ਨਾਲ ਚਲਾਓ ਘੱਟ ਸਪੀਡ ਤੇ ਰੱਖੋ ਕਿਉਂਕਿ ਤਾਂ ਉਹ ਨਾਲ ਨਾਲ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ ਤੇ ਨਾਲ ਨਾਲ ਤੁਸੀਂ ਸਾਨੂੰ ਇਹ ਵੀ ਦੱਸਣਾ ਕਿ ਅਸੀਂ ਕਿਹੜੀ ਜਗ੍ਹਾ ਤੇ ਖੜੇ ਆ ਕਿੱਥੇ ਇਹ ਨਿਕੜਕ ਦੀ ਧੁੱਪ ਪੈ ਰਹੀ ਹੈ ਕਮੈਂਟ ਕਰਕੇ ਜਰੂਰ ਦੱਸਣਾ ਕਿ ਤੁਹਾਨੂੰ ਕਿਹੜੀ ਜਗ੍ਹਾ ਦੀ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਸੀਂ ਆਪਣੇ ਜ਼ਿਲ੍ਹੇ ਦਾ ਹਾਲ ਵੀ ਦੱਸਣਾ ਉਥੋਂ ਕਹੋ ਜਾਂ ਮੌਸਮਾ ਤੁਹਾਡੇ ਇਲਾਕੇ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਕੜਕਰੀ ਧੁੱਪ ਪੈ ਰਹੀ ਆ ਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਇਹ ਵੀ ਕਮੈਂਟ ਕਰਕੇ ਜਰੂਰ ਦੱਸਣਾ ਤੁਮ ਮੂੜਾਪਾ ਕਿਸਾਨਾਂ ਤੇ ਆਉਣੇ ਆ ਤਾਂ ਕਿਸਾਨਾਂ ਦਾ ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਵੀ ਹੋਇਆ ਹੁਣ ਟਰੈਕਟਰ ਵੀ ਦੇਖੋ ਲੰਘ ਕੇ ਹਟਿਆ ਤਾਂ ਟਰੈਕਟਰਾਂ ਦੀ ਗੱਲ ਕਰਦੇ ਆਂ ਕਿ ਟਰੈਕਟਰਾਂ ਨੇ ਜਿਹੜਾ ਹੜ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਕਿਸਾਨਾਂ ਦੀ ਮਦਦ ਕੀਤੀ ਤਾਂ ਟਰੈਕਟਰ ਜਿਹੜੇ ਜੱਟ ਨੇ ਜਿਹੜੇ ਉਹ ਪੁੱਤਾਂ ਮੰਗੂ ਰੱਖਦੇ ਨੇ ਸੰਭ ਸੰਭਾਲ ਕੇ ਪਰ ਟਰੈਕਟਰ ਜਿਹੜੇ ਉਹ ਵਹਾੜਾਂ ਦੇ ਪਾਣੀ ਦੇ ਵਿੱਚ ਕੁੱਦੇ ਨੇ ਬਹੁਤ ਜ਼ਿਆਦਾ ਮਦਦ ਕੀਤੀ ਆ ਰਾਸ਼ਨ ਵੀ ਪਹੁੰਚਾਇਆ ਗਿਆ ਪਰ ਜੇ ਅੱਜ ਆਪਾਂ ਦੇਖੀਏ ਤਾਂ ਬਹੁਤ ਜ਼ਿਆਦਾ ਕੜਕ ਦੀ ਧੁੱਪ ਪੈ ਰਹੀ ਆ ਤੁਹਾਡੇ ਜ਼ਿਲ੍ਹੇ ਦਾ ਕਿਹੋ ਜਿਹਾ ਹਾਲਾ ਉੱਥੋਂ ਕਿਹੋ ਜਿਹਾ ਮੌਸਮਾ ਕਮੈਂਟ ਕਰਕੇ ਜਰੂਰ ਦੱਸੋ ਤੇ ਦੁਵਾਰਾ ਸੀ ਇੱਕ ਵਾਰ ਫਿਰ ਤੋਂ ਜਿਹੜਾ ਅਪੀਲ ਕਰ ਰਹੇ ਆ ਤਿਹਾੜਾਂ ਦੇ 3 ਸਾਲ ਰਹੇ ਨੇ ਜਿਵੇਂ ਕੋ ਬਹੁਤ ਜ਼ਿਆਦਾ ਭੀੜੇ ਪੜੱਕਾ ਬਾਜ਼ਾਰਾਂ ਵਿੱਚ ਬਹੁਤ ਜ਼ਿਆਦਾ ਤਾਂ ਵਾਹਨ ਆਪਣੇ ਜਿਹੜੇ ਘੱਟ ਜਿਹੜੇ ਘੱਟ ਸਪੀਡ ਨਾਲ ਚਲਾਇਓ ਹੌਲੀ ਚਲਾਇਓ ਧਿਆਨ ਨਾਲ ਜਾਇਓ ਬਹੁਤ ਬਹੁਤ ਧੰਨਵਾਦ ਸਸਕਲ ਜੀ ਤੁਸੀਂ ਦੇਖ ਰਹੇ ਹੋ ਬਨੇਰਾ ਟੀਵੀ ਮੈਂ ਤੁਹਾਡੇ ਨਾਲ ਸ਼ਹਿਨਾਜ ਅੱਜ ਤੁਸੀਂ ਦੇਖ ਹੀ ਰਹੇ ਹੋਗੇ ਕਿ ਕਿੰਦਾ ਬਹੁਤ ਜ਼ਿਆਦਾ ਕੜਕ ਦੀ ਧੁੱਪ ਪੈ ਰਹੀ ਹੈ ਤਾਂ ਪੀਤੇ ਦਿਨਾਂ ਦੀ ਗੱਲ ਕਰ ਲੈਣੇ ਆ ਤਾਂ ਬਹੁਤ ਹੀ ਜ਼ਿਆਦਾ ਜਿਹੜਾ ਸੁਹਾਵਣਾ ਮੌਸਮ ਵੀ ਬਣਿਆ ਹੋਇਆ ਸੀ ਕਿਉਂਕਿ ਮੀਂਹ ਲਗਾਤਾਰ ਜਿਹੜਾ ਪੈ ਰਿਹਾ ਸੀ ਪਰ ਜਿੱਥੇ ਸੁਹਾਵਣਾ ਮੌਸਮ ਬਣਿਆ ਹੋਇਆ ਸੀ ਉੱਥੇ ਇਹ ਸੁਹਾਵਣੇ ਮੌਸਮ ਨੇ ਲੋਕਾਂ ਦਾ ਜਿਹੜਾ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਵੀ ਕੀਤਾ ਕਿਉਂਕਿ ਲਗਾਤਾਰ ਮੀਂਹ ਪੈਣ ਦੇ ਕਾਰਨ ਜੋ ਹੜਾ ਆਏ ਨੇ ਉਹ ਹੜਾ ਨੇ ਬਹੁਤ ਜ਼ਿਆਦਾ ਕਿਸਾਨਾਂ ਦਾ ਪੰਜਾਬੀਆਂ ਦਾ ਜਿਹੜਾ ਬਹੁਤ ਜ਼ਿਆਦਾ ਕਨਾਂ ਨੂੰ ਨੁਕਸਾਨ ਕੀਤਾ ਘਰਾਂ ਦੇ ਘਰ ਤਬਾਹ ਹੋ ਗਏ ਡੰਗਰ ਪਸ਼ੂ ਉਹਨਾਂ ਦੇ ਰੁੜ ਗਏ ਸਭ ਕੁਝ ਜਿਹੜਾ ਹੜਾ ਨੇ ਇਹਸ ਨੇ ਇਹਸ ਕਰ ਦਿੱਤਾ ਡੰਗਰ ਪਸ਼ੂ ਉਹਨਾਂ ਰੁੜ ਗਏ ਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜਾ ਮੁਆਵਜ਼ੇ ਲਈ ਵੀ ਐਲਾਨ ਕਰ ਦਿੱਤਾ ਗਿਆ ਹੈ ਕਿ ਲੋਕਾਂ ਨੂੰ ਜਿਹੜੀ ਵੱਦ ਤੋਂ ਵੱਧ ਸਹਾਇਤਾ ਦਿੱਤੀ ਜਾਊਗੀ ਤਾਂ ਉੱਥੇ ਸਮਾਜਿਕ ਜਥੇਬੰਦੀਆਂ ਦੇ ਵੱਲੋਂ ਵੀ ਜਿਹੜੀ ਸਹਾਇਤਾ ਕੀਤੀ ਜਾ ਰਹੀਆਂ ਲੋਕਾਂ ਤੱਕ ਜੋ ਰਾਸ਼ਨ ਵਗੈਰਾ ਉਹ ਪਹੁੰਚਾਇਆ ਜਾ ਰਿਹਾ ਸੀ ਪਰ ਜਿੱਤੇ ਹੁਣ ਹੜਾ ਦਾ ਪਾਣੀ ਥੋੜਾ ਜਿਆਦਾ ਥਮੇ ਆ ਪਰ ਮੂੜ ਤੋਂ ਹੀ ਜਿਹੜਾ ਆਪਾਂ ਬੀਤੇ ਦਿਨਾਂ ਵੱਲ ਦੇਖੀ ਤਾਂ ਲਗਾਤਾਰ ਮੀਂਹ ਪਿਆ ਤੇ ਡੈਮਾਂ ਵਿੱਚੋਂ ਪਾਣੀ ਵੀ ਛੜਿਆ ਜਾ ਰਿਹਾ ਪਰ ਹੁਣ ਜੇ ਅੱਜ ਦੀ ਗੱਲ ਕਰਦੇ ਆ ਤਾਂ ਤੁਹਾਨੂੰ ਆਪਾਂ ਮੌਸਮ ਨੂੰ ਦੇਖੋ ਆ ਰਹੇ ਆ ਤਾਂ ਬਹੁਤ ਜ਼ਿਆਦਾ ਕੜਕ ਦੀ ਧੁੱਪ ਪੈ ਰਹੀ ਆ ਤਾਂ ਕੱਲ ਕਿਹੋ ਜਿਹਾ ਮੌਸਮ ਸੀ ਸੁਹਾਵਣਾ ਸੀ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਸੀ ਕਿਤੇ ਕਿਤੇ ਹਲਕਾ ਮੀਂਹ ਪੈ ਰਿਹਾ ਸੀ ਤੇ ਕਿਸੇ ਕਿਤੇ ਬਹੁਤ ਜ਼ਿਆਦਾ ਠੰਡੀਆਂ ਤੇਜ਼ ਹਵਾਵਾਂ ਚੱਲ ਰਹੀਆਂ ਸੀ ਪਰ ਜੇ ਅੱਜ ਦਾ ਮੌਸਮ ਦੇਖੀਏ ਅੱਜ ਦੇਖੋ ਕੜਕ ਦੀ ਧੁੱਪ ਬਹੁਤ ਜ਼ਿਆਦਾ ਪੈ ਰਹੀ ਆ ਬਹੁਤ ਜ਼ਿਆਦਾ ਗਰਮੀ ਆ ਇੱਕਦਮੀ ਮੌਸਮ ਜਿਹੜਾ ਚੇਂਜ ਹੋ ਗਿਆ ਪਹਿਲਾਂ ਜਦੋਂ ਇੱਕਦਮ ਮੌਸਮ ਵਿੱਚ ਬਦਲਾ ਆਇਆ ਸੀ ਤਾਂ ਸਵੇਰੇ ਇਹ ਲੱਗ ਰਿਹਾ ਸੀ ਕੁਝ ਦਿਨਾਂ ਦੇ ਵਿੱਚ ਵੀ ਠੰਡ ਦਾ ਦੌਰ ਜਿਹੜਾ ਉਹ ਜਲਦੀ ਹੀ ਸ਼ੁਰੂ ਹੋ ਜਾਵੇਗਾ ਪਰ ਜੇ ਅੱਜ ਦੇਖੀਏ ਇਹ ਧੁੱਪ ਨੂੰ ਦੇਖੀਏ ਤਾਂ ਮੂੜ ਇਹ ਲੱਗ ਰਿਹਾ ਵੀ ਬਹੁਤ ਜ਼ਿਆਦਾ ਗਰਮੀ ਆ ਤਾਂ ਦੇਖੋ ਟਰੈਫਿਕ ਵੀ ਦਿਖਾ ਰਹੇ ਆ ਜਿੱਥੇ ਤਿਹਾਰਾਂ ਦਾ ਸੀਜ਼ਨ ਚੱਲ ਰਿਹਾ ਤਿਹਾਰਾਂ ਦੇ ਦਿਨ ਚੱਲ ਰਹੇ ਨੇ ਤਾਂ ਬਹੁਤ ਜ਼ਿਆਦਾ ਸ਼ਹਿਰਾਂ ਦੇ ਵਿੱਚ ਦੇਖ ਰਿਹਾ ਵੀ ਬਹੁਤ ਜ਼ਿਆਦਾ ਰਾਸ਼ਾ ਭੀੜ ਭੜਕਾ ਤੇ ਟ੍ਰੈਫਿਕ ਬਹੁਤ ਜ਼ਿਆਦਾ ਤਾਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਤਿਹਾਰਾਂ ਦੇ ਦਿਨ ਚੱਲ ਰਹੇ ਨੇ ਸਾਰਿਆਂ ਨੂੰ ਕਾਲੀ ਹੁੰਦੀ ਆ ਵੀ ਅਸੀਂ ਆਪਣੇ ਕੰਮਕਾਰ ਕਰਕੇ ਡਿਊਟੀ ਖਤਮ ਕਰਕੇ ਘਰੇ ਜਾਈਏ ਆਪਣੇ ਬੱਚਿਆਂ ਦੇ ਲਈ ਮਠਿਆਈਆਂ ਵਗੈਰਾ ਲੈ ਕੇ ਜਾਈਏ ਪਰ ਕਾਲੀ ਨਾ ਕਰੋ ਸਬਰ ਦੇ ਨਾਲ ਚਲੋ ਧਿਆਨ ਨਾਲ ਆਪਣੇ ਜਿਹੜੇ ਵਾਹਨ ਨੇ ਗੱਡੀਆਂ ਨੇ ਕਾਰਾ ਧਿਆਨ ਨਾਲ ਚਲਾਓ ਘੱਟ ਸਪੀਡ ਤੇ ਰੱਖੋ ਕਿਉਂਕਿ ਤਾਂ ਉਹ ਨਾਲ ਨਾਲ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ ਤੇ ਨਾਲ ਨਾਲ ਤੁਸੀਂ ਸਾਨੂੰ ਇਹ ਵੀ ਦੱਸਣਾ ਕਿ ਅਸੀਂ ਕਿਹੜੀ ਜਗ੍ਹਾ ਤੇ ਖੜੇ ਆਂ ਕਿੱਥੇ ਇਹ ਨੀ ਕੜਕ ਦੀ ਧੁੱਪ ਪੈ ਰਹੀ ਹੈ ਕਮੈਂਟ ਕਰਕੇ ਜਰੂਰ ਦੱਸਣਾ ਕਿ ਤੁਹਾਨੂੰ ਕਿਹੜੀ ਜਗ੍ਹਾ ਦੀ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤਾਂ ਤੁਸੀਂ ਆਪਣੇ ਜ਼ਿਲ੍ਹੇ ਦਾ ਹਾਲ ਵੀ ਦੱਸਣਾ ਉੱਥੋਂ ਕਿਹੋ ਜਿਹਾ ਮੌਸਮਾ ਤੁਹਾਡੇ ਇਲਾਕੇ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਕੜਕ ਦੀ ਧੁੱਪ ਪੈ ਰਹੀ ਆ ਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਇਹ ਵੀ ਕਮੈਂਟ ਕਰਕੇ ਜਰੂਰ ਦੱਸਣਾ ਤੋਂ ਮੂੜਾਪਾ ਕਿਸਾਨਾਂ ਤੇ ਆਉਣੇ ਆ ਤਾਂ ਕਿਸਾਨਾਂ ਦਾ ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਵੀ ਹੋਇਆ ਹੁਣ ਟਰੈਕਟਰ ਵੀ ਦੇਖੋ ਲੰਘ ਕੇ ਹਟਿਆ ਤਾਂ ਟਰੈਕਟਰਾਂ ਦੀ ਗੱਲ ਕਰਦੇ ਆਂ ਕਿ ਟਰੈਕਟਰਾਂ ਨੇ ਜਿਹੜਾ ਹੜ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਕਿਸਾਨਾਂ ਦੀ ਮਦਦ ਕੀਤੀ ਤਾਂ ਟਰੈਕਟਰ ਜਿਹੜੇ ਜੱਟ ਨੇ ਜਿਹੜੇ ਉਹ ਪੁੱਤਾਂ ਮੰਗੂ ਰੱਖਦੇ ਨੇ ਸਾਂਭ ਸੰਭਾਲ ਕੇ ਪਰ ਟਰੈਕਟਰ ਜਿਹੜੇ ਉਹ ਵਹਾੜਾਂ ਦੇ ਪਾਣੀ ਦੇ ਵਿੱਚ ਕੁੱਦੇ ਨੇ ਬਹੁਤ ਜ਼ਿਆਦਾ ਮਦਦ ਕੀਤੀ ਆ ਰਾਸ਼ਨ ਵੀ ਪਹੁੰਚਾਇਆ ਗਿਆ ਪਰ ਜੇ ਅੱਜ ਆਪਾਂ ਦੇਖੀਏ ਤਾਂ ਬਹੁਤ ਜ਼ਿਆਦਾ ਕੜਕ ਦੀ ਧੁੱਪ ਪੈ ਰਹੀ ਆ ਤੁਹਾਡੇ ਜ਼ਿਲ੍ਹੇ ਦਾ ਕਿਹੋ ਜਿਹਾ ਹਾਲਾ ਉੱਥੋਂ ਕਿਹੋ ਜਿਹਾ ਮੌਸਮ ਆ ਕਮੈਂਟ ਕਰਕੇ ਜਰੂਰ ਦੱਸੋ ਤੇ ਦੁਆਰਾ ਸੀ ਇੱਕ ਵਾਰ ਫਿਰ ਤੋਂ ਜਿਹੜਾ ਅਪੀਲ ਕਰ ਰਹੇ ਆ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ ਰਿਆਜੀ ਕੋ ਬਹੁਤ ਜ਼ਿਆਦਾ ਭੀੜੇ ਪੜੱਕਾ ਬਾਜ਼ਾਰਾਂ ਵਿੱਚ ਬਹੁਤ ਜ਼ਿਆਦਾ ਤਾਂ ਵਾਹਨ ਆਪਣੇ ਜਿਹੜੇ ਘੱਟ ਜਿਹੜੇ ਘੱਟ ਸਪੀਡ ਨਾਲ ਚਲਾਇਓ ਹੌਲੀ ਚਲਾਇਓ ਧਿਆਨ ਨਾਲ ਜਾਇਓ ਬਹੁਤ ਬਹੁਤ ਧੰਨਵਾਦ ਸ਼ਕਲ ਜੀ ਤੁਸੀਂ ਦੇਖ ਰਹੇ ਹੋ ਬਨੇਰਾ ਟੀਵੀ ਮੈਂ ਤੁਹਾਡੇ ਨਾਲ ਸ਼ਹਿਨਾਜ ਅੱਜ ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਕਿੰਦਾ ਬਹੁਤ ਜ਼ਿਆਦਾ ਕੜਕ ਦੀ ਧੁੱਪ ਪੈ ਰਹੀ ਹੈ ਤਾਂ ਪੀਤੇ ਦਿਨਾਂ ਦੀ ਗੱਲ ਕਰ ਲੈਣੇ ਆ ਤਾਂ ਬਹੁਤ ਹੀ ਜ਼ਿਆਦਾ ਜਿਹੜਾ ਸੁਹਾਵਣਾ ਮੌਸਮ ਵੀ ਬਣਿਆ ਹੋਇਆ ਸੀ ਕਿਉਂਕਿ ਮੀਂਹ ਲਗਾਤਾਰ ਜਿਹੜਾ ਪੈ ਰਿਹਾ ਸੀ ਪਰ ਜਿੱਥੇ ਸੁਹਾਵਣਾ ਮੌਸਮ ਬਣਿਆ ਹੋਇਆ ਸੀ ਉੱਥੇ ਇਹ ਸੁਹਾਵਨੇ ਮੌਸਮ ਨੇ ਲੋਕਾਂ ਦਾ ਜਿਹੜਾ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਵੀ ਕੀਤਾ ਕਿਉਂਕਿ ਲਗਾਤਾਰ ਮੀਂਹ ਪੈਣ ਦੇ ਕਾਰਨ ਜੋ ਹੜਾ ਆਏ ਨੇ ਉਹ ਹੜਾ ਨੇ ਬਹੁਤ ਜ਼ਿਆਦਾ ਕਿਸਾਨਾਂ ਦਾ ਪੰਜਾਬੀਆਂ ਦਾ ਜਿਹੜਾ ਬਹੁਤ ਜ਼ਿਆਦਾ ਲੋਕਾਂ ਦਾ ਨੁਕਸਾਨ ਕੀਤਾ ਘਰਾਂ ਦੇ ਘਰ ਤਬਾਹ ਹੋ ਗਏ ਡੰਗਰ ਪਸ਼ੂ ਉਹਨਾਂ ਦੇ ਰੁੜ ਗਏ ਸਭ ਕੁਝ ਜਿਹੜਾ ਹੜਾ ਨੇ ਹੈਸਸ ਨੇ ਹਸ ਕਰ ਦਿੱਤਾ ਡੰਗਰ ਪਸ਼ੂ ਉਹਨੇ ਰੁੜ ਗਏ ਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜਾ ਮੁਆਵਜ਼ੇ ਲਈ ਵੀ ਐਲਾਨ ਕਰ ਦਿੱਤਾ ਗਿਆ ਹੈ ਕਿ ਲੋਕਾਂ ਨੂੰ ਜਿਹੜੀ ਵੱਦ ਤੋਂ ਵੱਧ ਸਹਾਇਤਾ ਦਿੱਤੀ ਜਾਊਗੀ ਤਾਂ ਉੱਥੇ ਸਮਾਜਿਕ ਜਥੇਬੰਦੀਆਂ ਦੇ ਵੱਲੋਂ ਵੀ ਜਿਹੜੀ ਸਹਾਇਤਾ ਕੀਤੀ ਜਾ ਰਹੀਆਂ ਲੋਕਾਂ ਤੱਕ ਜੋ ਰਾਸ਼ਨ ਵਗੈਰਾ ਉਹ ਪਹੁੰਚਾਇਆ ਜਾ ਰਿਹਾ ਸੀ ਪਰ ਜਿੱਤੇ ਹੁਣ ਹੜਾ ਦਾ ਪਾਣੀ ਥੋੜਾ ਜਿਹਾ ਥਮੇ ਆ ਪਰ ਮੁਰ ਤੋਂ ਹੀ ਜਿਹੜਾ ਆਪਾਂ ਬੀਤੇ ਦਿਨਾਂ ਵੱਲ ਦੇਖੀ ਤਾਂ ਲਗਾਤਾਰ ਮੀਂਹ ਪਿਆ ਤੇ ਡੈਮਾਂ ਵਿੱਚੋਂ ਪਾਣੀ ਵੀ ਛੜਿਆ ਜਾ ਰਿਹਾ ਪਰ ਹੁਣ ਜੇ ਅੱਜ ਦੀ ਗੱਲ ਕਰਦੇ ਆ ਤਾਂ ਤੁਹਾਨੂੰ ਆਪਾਂ ਮੌਸਮ ਨੂੰ ਦੇਖੋ ਆ ਰਹੇ ਆ ਤਾਂ ਬਹੁਤ ਜ਼ਿਆਦਾ ਕੜਕ ਦੀ ਧੁੱਪ ਪੈ ਰਹੀ ਆ ਤਾਂ ਕੱਲ ਕਿਹੋ ਜਿਹਾ ਮੌਸਮ ਸੀ ਸੁਹਾਵਣਾ ਸੀ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਸੀ ਕਿਤੇ ਕਿਤੇ ਹਲਕਾ ਮੀਂਹ ਪੈ ਰਿਹਾ ਸੀ ਤੇ ਕਿਤੇ ਕਿਤੇ ਬਹੁਤ ਜ਼ਿਆਦਾ ਹੰਡਿੰਗ ਆ ਤੇਜ਼ ਹਵਾਵਾਂ ਚੱਲ ਰਹੀਆਂ ਸੀ ਪਰ ਜੇ ਅੱਜ ਦਾ ਮੌਸਮ ਦੇਖੀਏ ਅੱਜ ਦੇਖੋ ਕੜਕ ਦੀ ਧੁੱਪ ਬਹੁਤ ਜ਼ਿਆਦਾ ਪੈ ਰਹੀ ਆ ਬਹੁਤ ਜ਼ਿਆਦਾ ਗਰਮੀ ਆ ਇੱਕਦਮੀ ਮੌਸਮ ਜਿਹੜਾ ਚੇਂਜ ਹੋ ਗਿਆ ਪਹਿਲਾਂ ਜਦੋਂ ਇੱਕਦਮ ਮੌਸਮ ਵਿੱਚ ਬਦਲਾ ਆਇਆ ਸੀ ਤਾਂ ਸਵੇਰੇ ਇਹ ਲੱਗ ਰਿਹਾ ਸੀ ਕੁਝ ਦਿਨਾਂ ਦੇ ਵਿੱਚ ਵੀ ਠੰਡ ਦਾ ਦੌਰ ਜਿਹੜਾ ਉਹ ਜਲਦੀ ਹੀ ਸ਼ੁਰੂ ਹੋ ਜਾਵੇਗਾ ਪਰ ਜੇ ਅੱਜ ਦੇਖੀਏ ਇਹ ਧੁੱਪ ਨੂੰ ਦੇਖੀਏ ਤਾਂ ਮੂੜ ਇਹ ਲੱਗ ਰਿਹਾ ਵੀ ਬਹੁਤ ਜ਼ਿਆਦਾ ਗਰਮੀ ਆ ਤਾਂ ਦੇਖੋ ਟਰੈਫਿਕ ਵੀ ਦਿਖਾ ਰਹੇ ਆ ਜਿੱਥੇ ਤਿਹਾੜਾਂ ਦਾ ਸੀਜ਼ਨ ਚੱਲ ਰਿਹਾ ਤਿਹਾੜਾਂ ਦੇ ਦਿਨ ਚੱਲ ਰਹੇ ਨੇ ਤਾਂ ਬਹੁਤ ਜ਼ਿਆਦਾ ਸ਼ਹਿਰਾਂ ਦੇ ਵਿੱਚ ਦੇਖ ਰਿਹਾ ਵੀ ਬਹੁਤ ਜ਼ਿਆਦਾ ਰੌਸ਼ਾ ਪੀੜ ਪੜਕਾ ਤੇ ਟ੍ਰੈਫਿਕ ਬਹੁਤ ਜ਼ਿਆਦਾ ਤਾਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਆਂ ਤਿਹਾਰਾਂ ਦੇ ਦਿਨ ਚੱਲ ਰਹੇ ਨੇ ਸਾਰਿਆਂ ਨੂੰ ਕਾਲੀ ਹੁੰਦੀ ਆ ਵੀ ਅਸੀਂ ਆਪਣੇ ਕੰਮਕਾਰ ਕਰਕੇ ਡਿਊਟੀ ਖਤਮ ਕਰਕੇ ਘਰੇ ਜਾਈਏ ਆਪਣੇ ਬੱਚਿਆਂ ਦੇ ਲਈ ਮਠਿਆਈਆਂ ਵਗੈਰਾ ਲੈ ਕੇ ਜਾਈਏ ਪਰ ਕਾਲੀ ਨਾ ਕਰੋ ਸਬਰ ਦੇ ਨਾਲ ਚੱਲੋ ਧਿਆਨ ਨਾਲ ਆਪਣੇ ਜਿਹੜੇ ਵਾਹਨ ਨੇ ਗੱਡੀਆਂ ਨੇ ਕਾਰਾਂ ਧਿਆਨ ਨਾਲ ਚਲਾਓ ਘੱਟ ਸਪੀਡ ਤੇ ਰੱਖੋ ਕਿਉਂਕਿ ਤਾਂ ਹੁਣ ਨਾਲ-ਨਾਲ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ ਤੇ ਨਾਲ-ਨਾਲ ਤੁਸੀਂ ਸਾਨੂੰ ਇਹ ਵੀ ਦੱਸਣਾ ਕਿ ਅਸੀਂ ਕਿਹੜੀ ਜਗ੍ਹਾ ਤੇ ਖੜੇ ਆ ਕਿੱਥੇ ਗੜਕਦੀ ਧੁੱਪ ਪੈ ਰਹੀ ਹੈ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਹੜੀ ਜਗ੍ਹਾ ਦੀ ਇਹ ਤਸਵੀਰ ਰਾਂਸੀ ਦਿਖਾ ਰਿਆਂ ਤਾਂ ਤੁਸੀਂ ਆਪਣੇ ਜ਼ਿਲ੍ਹੇ ਦਾ ਹਾਲ ਵੀ ਦੱਸਣਾ ਉਥੋਂ ਕਿਹੋ ਜਿਹਾ ਮੌਸਮਾ ਤੁਹਾਡੇ ਇਲਾਕੇ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਕੜਕਰੀ ਧੁੱਪ ਪੈ ਰਹੀ ਆ ਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੋਂ ਮੂੜਾਪਾ ਕਿਸਾਨਾਂ ਤੇ ਆਉਣੇ ਆ ਤਾਂ ਕਿਸਾਨਾਂ ਦਾ ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਵੀ ਹੋਇਆ ਹੁਣ ਟਰੈਕਟਰ ਵੀ ਦੇਖੋ ਲੰਘ ਕੇ ਹਟਿਆ ਤਾਂ ਟਰੈਕਟਰਾਂ ਦੀ ਗੱਲ ਕਰਦੇ ਆਂ ਕੀ ਟਰੈਕਟਰਾਂ ਨੇ ਜਿਹੜਾ ਹੜ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਕਿਸਾਨਾਂ ਦੀ ਮਦਦ ਕੀਤੀ ਤਾਂ ਟਰੈਕਟਰ ਜਿਹੜੇ ਜੱਟ ਨੇ ਜਿਹੜੇ ਉਹ ਪੁੱਤਾਂ ਮੰਗੂ ਰੱਖਦੇ ਨੇ ਸੰਭ ਸੰਭਾਲ ਕੇ ਪਰ ਟਰੈਕਟਰ ਜਿਹੜੇ ਉਹ ਵਹਾੜਾਂ ਦੇ ਪਾਣੀ ਦੇ ਵਿੱਚ ਕੁੱਦੇ ਨੇ ਬਹੁਤ ਜ਼ਿਆਦਾ ਮਦਦ ਕੀਤੀ ਆ ਰਾਸ਼ਨ ਵੀ ਪਹੁੰਚਾਇਆ ਗਿਆ ਪਰ ਜੇ ਅੱਜ ਆਪਾਂ ਦੇਖੀਏ ਤਾਂ ਬਹੁਤ ਜ਼ਿਆਦਾ ਕੜਕ ਦੀ ਧੁੱਪ ਪੈ ਰਹੀ ਆ ਤੁਹਾਡੇ ਜ਼ਿਲ੍ਹੇ ਦਾ ਕਿਹੋ ਜਿਹਾ ਹਾਲਾ ਉੱਥੋਂ ਕਿਹੋ ਜਿਹਾ ਮੌਸਮ ਆ ਕਮੈਂਟ ਕਰਕੇ ਜਰੂਰ ਦੱਸੋ ਤੇ ਦੁਆਰਾ ਸੀ ਇੱਕ ਵਾਰ ਫਿਰ ਤੋਂ ਜਿਹੜਾ ਅਪੀਲ ਕਰ ਰਹੇ ਆ ਤਿਹਾੜਾਂ ਦੇ ਦਿਨ ਚੱਲ ਰਹੇ ਨੇ ਇਹ ਅਜਿhko ਬਹੁਤ ਜ਼ਿਆਦਾ ਵੀ ਜਿਹੜੇ ਪੜਕਾ ਬਾਜ਼ਾਰਾਂ ਵਿੱਚ ਬਹੁਤ ਜ਼ਿਆਦਾ ਤਾਂ ਵਾਹਨ ਆਪਣੇ ਜਿਹੜੇ ਘੱਟ ਜਿਹੜੇ ਘੱਟ ਸਪੀਡ ਨਾਲ ਚਲਾਇਓ ਹੌਲੀ ਚਲਾਇਓ ਧਿਆਨ ਨਾਲ ਜਾਇਓ ਬਹੁਤ ਬਹੁਤ ਧੰਨਵਾਦ ਸਸ਼ਕਾ ਜੀ ਤੁਸੀਂ ਦੇਖ ਰਹੇ ਹੋ ਬਨੇਰਾ ਟੀਵੀ ਮੈਂ ਤੁਹਾਡੇ ਨਾਲ ਸ਼ਹਿਨਾਜ਼ ਅੱਜ ਤੁਸੀਂ ਦੇਖ ਹੀ ਰਹੇ ਹੋਗੇ ਕਿ ਕਿੰਦਾ ਬਹੁਤ ਜ਼ਿਆਦਾ ਕੜਕ ਦੀ ਧੁੱਪ ਪੈ ਰਹੀ ਹੈ ਤਾਂ ਬੀਤੇ ਦਿਨਾਂ ਦੀ ਗੱਲ ਕਰ ਲੈਣੇ ਆ ਤਾਂ ਬਹੁਤ ਹੀ ਜ਼ਿਆਦਾ ਜਿਹੜਾ ਸੁਹਾਵਣਾ ਮੌਸਮ ਵੀ ਬਣਿਆ ਹੋਇਆ ਸੀ ਕਿਉਂਕਿ ਮੀਂਹ ਲਗਾਤਾਰ ਜਿਹੜਾ ਪੈ ਰਿਹਾ ਸੀ ਪਰ ਜਿੱਥੇ ਸੁਹਾਵਣਾ ਮੌਸਮ ਬਣਿਆ ਹੋਇਆ ਸੀ ਉੱਥੇ ਇਹ ਸੁਹਾਵਨੇ ਮੌਸਮ ਨੇ ਲੋਕਾਂ ਦਾ ਜਿਹੜਾ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਵੀ ਕੀਤਾ ਕਿਉਂਕਿ ਲਗਾਤਾਰ ਮੀਂਹ ਪੈਣ ਦੇ ਕਾਰਨ ਜੋ ਹੜਾ ਆਏ ਨੇ ਉਹ ਹੜਾ ਨੇ ਬਹੁਤ ਜ਼ਿਆਦਾ ਕਿਸਾਨਾਂ ਦਾ ਪੰਜਾਬੀਆਂ ਦਾ ਜਿਹੜਾ ਬਹੁਤ ਜ਼ਿਆਦਾ ਕੰਨਾ ਨੁਕਸਾਨ ਕੀਤਾ ਘਰਾਂ ਦੇ ਘਰ ਤਬਾਹ ਹੋ ਗਏ ਡੰਗਰ ਪਸ਼ੂ ਉਹਨਾਂ ਦੇ ਰੁੜ ਗਏ ਸਭ ਕੁਝ ਜਿਹੜਾ ਹੜਾ ਨੇ ਇਹਸਸ ਨੇ ਇਹਸਸ ਕਰ ਦਿੱਤਾ ਡੰਗਰ ਪਸ਼ੂ ਉਹਨੇ ਰੁੜ ਗਏ ਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜਾ ਮੁਆਵਜ਼ੇ ਲਈ ਵੀ ਐਲਾਨ ਕਰ ਦਿੱਤਾ ਗਿਆ ਹੈ ਕਿ ਲੋਕਾਂ ਨੂੰ ਜਿਹੜੀ ਵੱਦ ਤੋਂ ਵੱਧ ਸਹਾਇਤਾ ਦਿੱਤੀ ਜਾਊਗੀ ਤਾਂ ਉੱਥੇ ਸਮਾਜਿਕ ਜਥੇਬੰਦੀਆਂ ਦੇ ਵੱਲੋਂ ਵੀ ਜਿਹੜੀ ਸਹਾਇਤਾ ਕੀਤੀ ਜਾ ਰਹੀਆਂ ਲੋਕਾਂ ਤੱਕ ਜੋ ਰਾਸ਼ਨ ਵਗੈਰਾ ਉਹ ਪਹੁੰਚਾਇਆ ਜਾ ਰਿਹਾ ਸੀ ਪਰ ਜਿੱਤੇ ਹੁਣ ਹੜਾ ਦਾ ਪਾਣੀ ਥੋੜਾ ਜਿਆਦਾ ਥਮੇ ਆ ਪਰ ਮੁਰ ਤੋਂ ਹੀ ਜਿਹੜਾ ਆਪਾਂ ਬੀਤੇ ਦਿਨਾਂ ਵੱਲ ਦੇਖੀ ਤਾਂ ਲਗਾਤਾਰ ਮੀਂਹ ਪਿਆ ਤੇ ਡੈਮਾਂ ਵਿੱਚੋਂ ਪਾਣੀ ਵੀ ਛੜਿਆ ਜਾ ਰਿਹਾ ਪਰ ਹੁਣ ਜੇ ਅੱਜ ਦੀ ਗੱਲ ਕਰਦੇ ਆ ਤਾਂ ਤੁਹਾਨੂੰ ਆਪਾਂ ਮੌਸਮ ਨੂੰ ਦੇਖੋ ਆ ਰਹੇ ਆ ਤਾਂ ਬਹੁਤ ਜ਼ਿਆਦਾ ਕੜਕ ਦੀ ਧੁੱਪ ਪੈ ਰਹੀ ਆ ਤਾਂ ਕੱਲ ਕਿਹੋ ਜਿਹਾ ਮੌਸਮ ਸੀ ਸੁਹਾਵਣਾ ਸੀ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਸੀ ਕਿਤੇ ਕਿਤੇ ਹਲਕਾ ਮੀਂਹ ਪੈ ਰਿਹਾ ਸੀ ਤੇ ਕਿਸੇ ਕਿਤੇ ਬਹੁਤ ਜ਼ਿਆਦਾ ਠੰਡੀਆਂ ਤੇਜ਼ ਹਵਾਵਾਂ ਚੱਲ ਰਹੀਆਂ ਸੀ ਪਰ ਜੇ ਅੱਜ ਦਾ ਮੌਸਮ ਦੇਖੀਏ ਅੱਜ ਦੇਖੋ ਕੜਕ ਦੀ ਧੁੱਪ ਬਹੁਤ ਜ਼ਿਆਦਾ ਪੈ ਰਹੀ ਆ ਬਹੁਤ ਜ਼ਿਆਦਾ ਗਰਮੀ ਆ ਇੱਕਦਮੀ ਮੌਸਮ ਜਿਹੜਾ ਚੇਂਜ ਹੋ ਗਿਆ ਪਹਿਲਾਂ ਜਦੋਂ ਇੱਕਦਮ ਮੌਸਮ ਵਿੱਚ ਬਦਲਾ ਆਇਆ ਸੀ ਤਾਂ ਸਵੇਰੇ ਇਹ ਲੱਗ ਰਿਹਾ ਸੀ ਕੁਝ ਦਿਨਾਂ ਦੇ ਵਿੱਚ ਵੀ ਠੰਡ ਦਾ ਦੌਰ ਜਿਹੜਾ ਉਹ ਜਲਦੀ ਹੀ ਸ਼ੁਰੂ ਹੋ ਜਾਵੇਗਾ ਪਰ ਜੇ ਅੱਜ ਦੇਖੀਏ ਇਹ ਧੁੱਪ ਨੂੰ ਦੇਖੀਏ ਤਾਂ ਮੇਰੇ ਇਹ ਲੱਗ ਰਿਹਾ ਵੀ ਬਹੁਤ ਜ਼ਿਆਦਾ ਗਰਮੀ ਆ ਤਾਂ ਦੇਖੋ ਟਰੈਫਿਕ ਵੀ ਦਿਖਾ ਰਿਹਾ ਜਿਥੇ ਤਿਹਾਰਾਂ ਦਾ ਸੀਜ਼ਨ ਚੱਲ ਰਿਹਾ ਤਿਹਾਰਾਂ ਦੇ ਦਿਨ ਚੱਲ ਰਹੇ ਨੇ ਤਾਂ ਬਹੁਤ ਜ਼ਿਆਦਾ ਸ਼ਹਿਰਾਂ ਦੇ ਵਿੱਚ ਦੇਖ ਰਿਹਾ ਵੀ ਬਹੁਤ ਜ਼ਿਆਦਾ ਰਾਸ਼ਾ ਭੀੜ ਭੜਕਾ ਤੇ ਟ੍ਰੈਫਿਕ ਬਹੁਤ ਜ਼ਿਆਦਾ ਤਾਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਤਿਹਾਰਾਂ ਦੇ ਦਿਨ ਚੱਲ ਰਹੇ ਨੇ ਸਾਰਿਆਂ ਨੂੰ ਕਾਲੀ ਹੁੰਦੀ ਆ ਵੀ ਅਸੀਂ ਆਪਣੇ ਕੰਮਕਾਰ ਕਰਕੇ ਡਿਊਟੀ ਖਤਮ ਕਰਕੇ ਘਰੇ ਜਾਈਏ ਆਪਣੇ ਬੱਚਿਆਂ ਦੇ ਲਈ ਮਠਿਆਈਆਂ ਵਗੈਰਾ ਲੈ ਕੇ ਜਾਈਏ ਪਰ ਕਾਲੀ ਨਾ ਕਰੋ ਸਬਰ ਦੇ ਨਾਲ ਚਲੋ ਧਿਆਨ ਨਾਲ ਆਪਣੇ ਜਿਹੜੇ ਵਾਹਨ ਨੇ ਗੱਡੀਆਂ ਨੇ ਕਾਰਾ ਧਿਆਨ ਨਾਲ ਚਲਾਓ ਘੱਟ ਸਪੀਡ ਤੇ ਰੱਖੋ ਕਿਉਂਕਿ ਤਾਂ ਉਹ ਨਾਲ ਨਾਲ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ ਤੇ ਨਾਲ ਨਾਲ ਤੁਸੀਂ ਸਾਨੂੰ ਇਹ ਵੀ ਦੱਸਣਾ ਕਿ ਅਸੀਂ ਕਿਹੜੀ ਜਗ੍ਹਾ ਤੇ ਖੜੇ ਆ ਕਿੱਥੇ ਗੜਕਦੀ ਧੁੱਪ ਪੈ ਰਹੀ ਹੈ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਹੜੀ ਜਗ੍ਹਾ ਦੀ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਸੀਂ ਆਪਣੇ ਜ਼ਿਲ੍ਹੇ ਦਾ ਹਾਲ ਵੀ ਦੱਸਣਾ ਉਥੋਂ ਕਹੋ ਜਾਂ ਮੌਸਮਾ ਤੁਹਾਡੇ ਇਲਾਕੇ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਕੜਕਰੀ ਧੁੱਪ ਪੈ ਰਹੀ ਆ ਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੋਂ ਮੂੜਾਪਾ ਕਿਸਾਨਾਂ ਤੇ ਆਉਣਿਆ ਤਾਂ ਕਿਸਾਨਾਂ ਦਾ ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਵੀ ਹੋਇਆ ਹੁਣ ਟਰੈਕਟਰ ਵੀ ਦੇਖੋ ਲੰਘ ਕੇ ਹਟਿਆ ਤਾਂ ਟਰੈਕਟਰਾਂ ਦੀ ਗੱਲ ਕਰਦੇ ਆਂ ਕੀ ਟਰੈਕਟਰਾਂ ਨੇ ਜਿਹੜਾ ਹੜ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਕਿਸਾਨਾਂ ਦੀ ਮਦਦ ਕੀਤੀ ਤਾਂ ਟਰੈਕਟਰ ਜਿਹੜੇ ਜੱਟ ਨੇ ਜਿਹੜੇ ਉਹ ਪੁੱਤਾਂ ਮੰਗੂ ਰੱਖਦੇ ਨੇ ਸਾਂਭ ਸੰਭਾਲ ਕੇ ਪਰ ਟਰੈਕਟਰ ਜਿਹੜੇ ਉਹ ਵਹਾੜਾਂ ਦੇ ਪਾਣੀ ਦੇ ਵਿੱਚ ਕੁੱਦੇ ਨੇ ਬਹੁਤ ਜ਼ਿਆਦਾ ਮਦਦ ਕੀਤੀ ਹੈ ਰਾਸ਼ਨ ਵੀ ਪਹੁੰਚਾਇਆ ਗਿਆ ਪਰ ਜੇ ਅੱਜ ਆਪਾਂ ਦੇਖੀਏ ਤਾਂ ਬਹੁਤ ਜ਼ਿਆਦਾ ਕੜਕ ਦੀ ਧੁੱਪ ਪੈ ਰਹੀ ਆ ਤੁਹਾਡੇ ਜ਼ਿਲ੍ਹੇ ਦਾ ਕਿਹੋ ਜਿਹਾ ਹਾਲਾ ਉਥੋਂ ਕਿਹੋ ਜਿਹਾ ਮੌਸਮ ਆ ਕਮੈਂਟ ਕਰਕੇ ਜਰੂਰ ਦੱਸੋ ਤੇ ਦੁਆਰਾ ਸੀ ਇੱਕ ਵਾਰ ਫਿਰ ਤੋਂ ਜਿਹੜਾ ਅਪੀਲ ਕਰ ਰਹੇ ਆ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ ਅੱਜਿਕਾ ਬਹੁਤ ਜ਼ਿਆਦਾ ਇਹਨੇ ਪੜੱਕਾ ਬਾਜ਼ਾਰਾਂ ਵਿੱਚ ਬਹੁਤ ਜ਼ਿਆਦਾ ਤਾਂ ਵਾਹਨ ਆਪਣੇ ਜਿਹੜੇ ਘੱਟ ਜਿਹੜੇ ਘੱਟ ਸਪੀਡ ਨਾਲ ਚਲਾਇਓ ਹੌਲੀ ਚਲਾਇਓ ਧਿਆਨ ਨਾਲ ਜਾਇਓ ਬਹੁਤ ਬਹੁਤ ਧੰਨਵਾਦ ਸਸਕਲ ਜੀ ਤੁਸੀਂ ਦੇਖ ਰਹੇ ਹੋ ਬਨੇਰਾ ਟੀਵੀ ਮੈਂ ਤੁਹਾਡੇ ਨਾਲ ਸ਼ਹਿਨਾਜ ਅੱਜ ਤੁਸੀਂ ਦੇਖ ਹੀ ਰਹੇ ਹੋਗੇ ਕਿ ਕਿੰਦਾ ਬਹੁਤ ਜ਼ਿਆਦਾ ਕੜਕ ਦੀ ਧੁੱਪ ਪੈ ਰਹੀ ਹੈ ਤਾਂ ਪਿੱਤੇ ਦਿਨਾਂ ਦੀ ਗੱਲ ਕਰ ਲੈਣੇ ਆ ਤਾਂ ਬਹੁਤ ਹੀ ਜ਼ਿਆਦਾ ਜਿਹੜਾ ਸੁਹਾਵਣਾ ਮੌਸਮ ਵੀ ਬਣਿਆ ਹੋਇਆ ਸੀ ਕਿਉਂਕਿ ਮੀਂਹ ਲਗਾਤਾਰ ਜਿਹੜਾ ਪੈ ਰਿਹਾ ਸੀ ਪਰ ਜਿੱਥੇ ਸੁਹਾਵਣਾ ਮੌਸਮ ਬਣਿਆ ਹੋਇਆ ਸੀ ਉੱਥੇ ਇਹ ਸੁਹਾਵਨੇ ਮੌਸਮ ਨੇ ਲੋਕਾਂ ਦਾ ਜਿਹੜਾ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਵੀ ਕੀਤਾ ਕਿਉਂਕਿ ਲਗਾਤਾਰ ਮੀਂਹ ਪੈਣ ਦੇ ਕਾਰਨ ਜੋ ਹੜਾ ਆਏ ਨੇ ਉਹ ਹੜਾ ਨੇ ਬਹੁਤ ਜ਼ਿਆਦਾ ਕਿਸਾਨਾਂ ਦਾ ਪੰਜਾਬੀਆਂ ਦਾ ਜਿਹੜਾ ਬਹੁਤ ਜ਼ਿਆਦਾ ਲੋ ਕੰਨਾ ਨੁਕਸਾਨ ਕੀਤਾ ਘਰਾਂ ਦੇ ਘਰ ਤਬਾਹ ਹੋ ਗਏ ਡੰਗਰ ਪਸ਼ੂ ਉਹਨਾਂ ਦੇ ਰੁੜ ਗਏ ਸਭ ਕੁਝ ਜਿਹੜਾ ਹੜਾ ਨੇ ਤਹਿਸ ਨਹਿਸ ਕਰ ਦਿੱਤਾ ਡੰਗਰ ਪਸ਼ੂ ਉਹਨਾਂ ਦੇ ਰੁੜ ਗਏ ਪਰ ਉਹਨਾਂ ਕਮੰਡਰੀ ਭਗਮਾਨ ਤਮਨ ਦੇ ਵੱਲੋਂ ਜਿਹੜਾ ਮੁਆਵਜ਼ੇ ਲਈ ਵੀ ਐਲਾਨ ਕਰ ਦਿੱਤਾ ਗਿਆ ਹੈ ਕਿ ਲੋਕਾਂ ਨੂੰ ਜਿਹੜੀ ਵੱਦੋ ਵੱਦ ਸਹਾਇਤਾ ਦਿੱਤੀ ਜਾਊਗੀ ਤਾਂ ਉੱਥੇ ਸਮਾਜਿਕ ਜਥੇਬੰਦੀਆਂ ਦੇ ਵੱਲੋਂ ਵੀ ਜਿਹੜੀ ਸਹਾਇਤਾ ਕੀਤੀ ਜਾ ਰਹੀਆਂ ਲੋਕਾਂ ਤੱਕ ਜੋ ਰਾਸ਼ਨ ਵਗੈਰਾ ਉਹ ਪਹੁੰਚਾਇਆ ਜਾ ਰਿਹਾ ਸੀ ਪਰ ਜਿੱਤੇ ਹੁਣ ਹੜਾ ਦਾ ਪਾਣੀ ਥੋੜਾ ਜਾ ਥਮੇ ਆ ਪਰ ਮੂੜ ਤੋਂ ਹੀ ਜਿਹੜਾ ਆਪਾਂ ਬੀਤੇ ਦਿਨਾਂ ਵੱਲ ਦੇਖੀ ਤਾਂ ਲਗਾਤਾਰ ਮੀਂਹ ਪਿਆ ਤੇ ਡੈਮਾਂ ਵਿੱਚੋਂ ਪਾਣੀ ਵੀ ਛੜਿਆ ਜਾ ਰਿਹਾ ਪਰ ਹੁਣ ਜੇ ਅੱਜ ਦੀ ਗੱਲ ਕਰਦੇ ਆ ਤਾਂ ਤੁਹਾਨੂੰ ਆਪਾਂ ਮੌਸਮ ਨੂੰ ਦੇਖੋ ਦਿਖਾ ਰਹੇ ਆ ਤਾਂ ਬਹੁਤ ਜ਼ਿਆਦਾ ਕੜਕ ਦੀ ਧੁੱਪ ਪੈ ਰਹੀ ਆ ਤਾਂ ਕੱਲ ਕਿਹੋ ਜਿਹਾ ਮੌਸਮ ਸੀ ਸੁਹਾਵਣਾ ਸੀ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਸੀ ਕਿਤੇ ਕਿਤੇ ਹਲਕਾ ਮੀਂਹ ਪੈ ਰਿਹਾ ਸੀ ਤੇ ਕਿਤੇ ਕਿਤੇ ਬਹੁਤ ਜ਼ਿਆਦਾ ਠੰਡੀਆਂ ਤੇਜ਼ ਹਵਾਵਾਂ ਚੱਲ ਰਹੀਆਂ ਸੀ ਪਰ ਜੇ ਅੱਜ ਦਾ ਮੌਸਮ ਦੇਖੀਏ ਅੱਜ ਦੇਖੋ ਕੜਕ ਦੀ ਧੁੱਪ ਬਹੁਤ ਜ਼ਿਆਦਾ ਪੈ ਰਹੀ ਆ ਬਹੁਤ ਜ਼ਿਆਦਾ ਗਰਮੀ ਆ ਇੱਕਦਮ ਹੀ ਮੌਸਮ ਜਿਹੜਾ ਚੇਂਜ ਹੋ ਗਿਆ ਪਹਿਲਾਂ ਜਦੋਂ ਇੱਕਦਮ ਮੌਸਮ ਵਿੱਚ ਬਦਲਾ ਆਇਆ ਸੀ ਤਾਂ ਸਵੇਰੇ ਇਹ ਲੱਗ ਰਿਹਾ ਸੀ ਕੁਝ ਦਿਨਾਂ ਦੇ ਵਿੱਚ ਵੀ ਠੰਡ ਦਾ ਦੌਰ ਜਿਹੜਾ ਉਹ ਜਲਦੀ ਹੀ ਸ਼ੁਰੂ ਹੋ ਜਾਵੇਗਾ ਪਰ ਜੇ ਅੱਜ ਦੇਖੀਏ ਇਹ ਧੁੱਪ ਨੂੰ ਦੇਖੀਏ ਤਾਂ ਮੂੜ ਇਹ ਲੱਗ ਰਿਹਾ ਵੀ ਬਹੁਤ ਜ਼ਿਆਦਾ ਗਰਮੀ ਆ ਤਾਂ ਦੇਖੋ ਟਰੈਫਿਕ ਵੀ ਦਿਖਾ ਰਹੇ ਆ ਜਿੱਥੇ ਤਿਹਾਰਾਂ ਦਾ ਸੀਜ਼ਨ ਚੱਲ ਰਿਹਾ ਤਿਹਾਰਾਂ ਦੇ ਦਿਨ ਚੱਲ ਰਹੇ ਨੇ ਤਾਂ ਬਹੁਤ ਜ਼ਿਆਦਾ ਸ਼ਹਿਰਾਂ ਦੇ ਵਿੱਚ ਦੇਖ ਰਿਹਾ ਵੀ ਬਹੁਤ ਜ਼ਿਆਦਾ ਰਾਸ਼ਾ ਭੀੜ ਭੜਕਾ ਤੇ ਟ੍ਰੈਫਿਕ ਬਹੁਤ ਜ਼ਿਆਦਾ ਤਾਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਤਿਹਾਰਾਂ ਦੇ ਦਿਨ ਚੱਲ ਰਹੇ ਨੇ ਸਾਰਿਆਂ ਨੂੰ ਕਾਲੀ ਹੁੰਦੀ ਆ ਵੀ ਅਸੀਂ ਆਪਣੇ ਕੰਮਕਾਰ ਕਰਕੇ ਡਿਊਟੀ ਖਤਮ ਕਰਕੇ ਘਰੇ ਜਾਈਏ ਆਪਣੇ ਬੱਚਿਆਂ ਦੇ